ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਲੈ ਵੀ ਪੰਜਾਬੀਓ, ਮੇਰੀ ਇੱਕ ਗੱਲ ਅੱਜ ਧਿਆਨ ਨਾਲ ਸੁਣ ਲਓ ਵੀਰਿਓ। ਮੈਂ ਤੁਹਾਨੂੰ ਪਹਿਲਾਂ ਇੱਕ ਗੱਲ, ਮੈਂ ਤੁਹਾਨੂੰ ਬੇਨਤੀ ਕਰ ਦਿੰਦਾ ਮੇਰੇ ਭਾਈ ਬਣ ਕੇ, ਜਿਹੜੀ ਮੈਂ ਹੁਣ ਵੀਡੀਓ ਅੱਜ ਬਣਾਉਣ ਜਾ ਰਿਹਾ, ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਆਉਣ ਵਾਲੀਆਂ ਜਵਾਨੀਆਂ ਦਾ ਮਸਲਾ, ਠੀਕ ਆ ਨਾ ਦੋਸਤੋ, ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਦਾ ਮਸਲਾ, ਜਿਹੜੀ ਨਵੀਂ ਪਨੀਰੀ ਆ ਛੋਟੀ ਖਾਸ ਕਰਕੇ ਉਹਨਾਂ ਦਾ ਮਸਲਾ ਇਹ, ਕਿਉਂਕਿ ਉਹਨਾਂ ਨੇ ਹੀ ਗਾਹਾਂ ਜਾ ਕੇ ਆਪਣਾ ਨਾਮ ਚਮਕਾਉਣਾ ਜਾਂ ਨਾਮ ਗਵਾਉਣਾ। ਤਾਂ ਦੋਸਤੋ, ਤੁਹਾਨੂੰ ਕਹਿ ਰਿਹਾ ਮੈਂ ਅੱਗੇ, ਮੈਂ ਜ਼ਿਆਦਾਤਰ ਕਹਿਣਾ, ਮੈਂ ਤੁਹਾਨੂੰ ਉਹਨਾਂ ਹੀ ਵੀਡੀਓਜ਼ ਦੇ ਵਿੱਚ ਕਹਿਣਾ ਹੁੰਦਾ ਜਿਹੜੀਆਂ ਵੀਡੀਓ ਬਹੁਤ ਹੀ ਅਤੀ ਜ਼ਰੂਰੀ ਹੁੰਦੀਆਂ ਨੇ। ਸੋ ਦੋਸਤੋ, ਮੈਂ ਅੱਜ ਗੱਲ ਕਰਨ ਜਾ ਰਿਹਾ ਇਸ ਵਿਸ਼ੇ ਤੇ ਕਿ ਕਿਵੇਂ ਆਪਾਂ ਆਪ ਆਪਣੀ ਜਿਹੜੀ ਛੋਟੀ ਪਨੀਰੀ ਆ, ਖਾਸ ਕਰਕੇ ਕੁੜੀਆਂ, ਉਹਨਾਂ ਨੂੰ ਕਿਵੇਂ ਆਪਾਂ ਆਪ ਹੀ ਖਰਾਬ ਕਰਨ ਦੇ ਤੁਲੇ ਹੋਏ ਆ। ਮੈਂ ਬਿਨਾਂ ਤੱਥਾਂ ਤੋਂ ਕਦੇ ਗੱਲ ਨਹੀਂ ਕਰਦਾ ਹੁੰਦਾ ਤੇ ਬਕਾਇਦਾ ਤੱਥ ਲੈ ਕੇ ਤੁਹਾਨੂੰ ਪੇਸ਼ ਹੋ ਰਿਹਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਦੋਸਤੋ, ਉਹ ਵੀਡੀਓ ਨੂੰ ਮੈਨੂੰ ਦੇਖ ਕੇ ਖੁਦ ਨੂੰ ਅੱਗ ਲੱਗ ਗਈ। ਕਾਰਨ ਕੀ ਆ? ਕਾਰਨ ਇਹ ਆ ਦੋਸਤੋ, ਉਹਦੇ ਵਿੱਚ ਇੱਕ ਬੱਚੀ ਆ। ਉਹ ਬੱਚੀ ਮੇਰੇ ਖਿਆਲ ਨਾਲ ਕਿ ਕਿੰਨੇ ਕੁ ਹੋਊਗੀ, 6 ਜਾਂ 7 ਸਾਲ ਦੀ ਹੋਊਗੀ, ਤੇ ਉਹ ਡਾਂਸ ਕਰ ਰਹੀ ਆ ਦੋਸਤੋ। ਕਿਹੜੇ ਗਾਣੇ ਤੇ ਡਾਂਸ ਕਰ ਰਹੀ ਆ? ਕਿ ਖੜ੍ਹ ਗਿਆ ਹੈਂਡਲ ਫੜ ਕੇ ਕਾਲੀ ਐਕਟਿਵਾ ਦਾ, ਨੀ ਮੈਂ ਹੋ ਗਈ ਪਾਣੀ ਪਾਣੀ। ਉਹ ਤੇ ਇੰਨੇ ਜ਼ੋਰ ਸ਼ੋਰ ਨਾਲ ਉਹ ਡਾਂਸ ਕਰ ਰਹੀ ਆ ਕੁੜੀ, ਉਹ ਬੱਚੀ ਉਹ ਤੇ ਡਾਂਸ ਕਰ ਰਹੀ ਆ। ਹੁਣ ਇੱਥੇ ਗੱਲ ਇਹ ਆ ਦੋਸਤੋ ਵੀ ਉੱਥੇ ਉਹ ਬੱਚੀ ਦਾ ਕਸੂਰ ਨਹੀਂ, ਬੱਚੀ ਦੇ ਜਿਹੜੇ ਵਾਰਿਸ ਨੇ ਉਹਨਾਂ ਦਾ ਕਸੂਰ ਆ, ਬੱਚੀ ਦੇ ਮਾਂ-ਬਾਪ ਦਾ ਕਸੂਰ ਆ, ਨਾ ਕਿ ਉਹ ਬੱਚੀ ਦਾ ਕਸੂਰ ਆ। ਉਹਨੂੰ ਮਾਸੂਮ ਨੂੰ ਕੁਝ ਨਹੀਂ ਪਤਾ। ਉਹ ਜਦੋਂ ਇਹੋ ਜਿਹੇ ਗਾਣਿਆਂ ਤੇ ਡਾਂਸ ਕਰ ਰਹੀ ਆ, ਕੋਰੀਓਗ੍ਰਾਫੀ ਕਰ ਰਹੀ ਆ, ਤਾਂ ਮੱਲੋ ਮੱਲੀ ਜਿਹੜੇ ਕਲਮ ਆ ਨਾ, ਇਹ ਪ੍ਰਭਾਵ ਪਾਉਂਦੀ ਆ। ਸਿਆਣਿਆਂ ਤੇ ਵੀ ਪਾਉਂਦੀ ਆ, ਚੰਗਿਆਂ ਚੰਗਿਆਂ ਤੇ, ਤੇ ਨਿਆਣੇ ਤੇ, ਉਹ ਵੀ ਨਵੀਂ ਪਨੀਰੀ ਤਾਂ ਪੈਣਾ ਹੀ ਪੈਣਾ। ਹਾਂ, ਹੁਣ ਤੁਸੀਂ ਕਹੋਗੇ ਊਈਂ ਬੋਲੀ ਜਾਂਦਾ। ਊਈਂ ਨਹੀਂ ਮੈਂ ਬੋਲ ਰਿਹਾ ਦੋਸਤੋ, ਪਹਿਲਾਂ ਤੁਸੀਂ ਵੀਡੀਓ ਦੇਖੋ, ਮੈਂ ਫੇਰ ਗੱਲ ਕਰਦਾ। ਨਹੀਂ ਤਾਂ ਅੱਧੇ ਕਹਿਣਗੇ ਊਈਂ ਬੋਲੀ ਜਾਂਦਾ। ਪਹਿਲਾਂ ਵੀਡੀਓ ਦੇਖ ਲਓ, ਮੈਂ ਫੇਰ ਗੱਲ ਕਰਦਾ ਤੁਹਾਡੇ ਨਾਲ।
ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ੍ਹ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦੇ ਅੜ ਕੇ। ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ।
ਹਾਂਜੀ ਵੀਰੇ, ਦੇਖ ਲਈ ਵੀਰੇ, ਹੁਣ ਦੇਖ ਲਿਆ ਤੁਸੀਂ ਸਾਰਿਆਂ ਨੇ। ਇੱਕ ਛੋਟੀ ਜਿਹੀ ਕੁੜੀ ਆ ਤੇ ਉਹਨੂੰ ਵਿਚਾਰੀ ਨੂੰ ਤਾਂ ਕੁਝ ਨਹੀਂ ਪਤਾ, ਉਹ ਮਾਸੂਮ ਆ, ਸਾਫ਼ ਦਿਲ ਹੁੰਦੇ ਨੇ ਬੱਚੇ, ਠੀਕ ਆ ਕਿ ਨਹੀਂ? ਤੇ ਜਿਹੜਾ ਕੋਈ ਇਹ ਤੋਂ ਡਾਂਸ ਕਰਵਾ ਰਿਹਾ, ਠੀਕ ਆ ਨਾ, ਤੇ ਕਿਹੋ ਜਿਹੇ ਗਾਣੇ ਤੇ ਡਾਂਸ ਕਰਵਾ ਰਿਹਾ, ਉਹ ਯਾਰ ਸ਼ਰਮ ਨੂੰ ਹੱਥ ਮਾਰ ਲਓ। ਫੇਰ ਕਹਿੰਦੇ ਆ ਵੀ ਐਂ ਹੋ ਗਿਆ, ਵੋ ਹੋ ਗਿਆ। ਉਹ ਪੈਰ ਕਹਾੜਾ ਤਾਂ ਅਸੀਂ ਆਪ ਮਾਰ ਰਹੇ ਹਾਂ ਯਾਰ, ਹੈਂ। ਹੁਣ ਮੈਨੂੰ ਬਥੇਰੇ ਇੱਥੇ ਐਂ ਕਹਿਣਗੇ, ਮੈਨੂੰ ਨੈਗੇਟਿਵ ਕਮੈਂਟ ਵੀ ਕਰਨਗੇ ਸ਼ਾਇਦ, ਮੇਰੇ ਖਿਆਲ ਨਾਲ ਕਹਿਣਗੇ ਜੀ ਉਹ ਤਾਂ ਡਾਂਸ ਆ ਜੀ, ਉਹ ਤਾਂ ਐਂ ਆ ਜੀ, ਕੋਰੀਓਗ੍ਰਾਫੀ ਆ। ਉਹ ਯਾਰ ਡਾਂਸ ਕਰਾਉਣਾ ਛੋਟੇ ਬੱਚੇ ਨੂੰ ਤਾਂ ਬਹੁਤ ਗਾਣੇ ਨੇ ਯਾਰ। ਤੁਸੀਂ ਯਾਰ ਧਾਰਮਿਕ ਗਾਣੇ ਨਹੀਂ ਕਰਾਉਣਾ ਤਾਂ ਹੋਰ ਵੀ ਸੱਭਿਆਚਾਰਕ ਗਾਣੇ ਨੇ, ਜਿਵੇਂ ਪਾਣੀ ਪੰਜਾਂ ਦਰਿਆਵਾਂ ਵਾਲਾ ਉਹ ਹੋ ਗਿਆ, ਆ ਮੇਰਾ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਇੱਥੇ ਰੱਬ ਵਰਗੀਆਂ ਮਾਵਾਂ। ਯਾਰ ਗਾਣੇ ਤਾਂ ਹੋਰ ਬਹੁਤ ਨੇ, ਕੋਈ ਫਾਸਟ ਬੀਟ ਦੇ ਵਿੱਚ ਕਰਨਾ, ਰੌਕ ਬੀਟ ਦੇ ਵਿੱਚ ਕਰਨਾ, ਕੋਈ ਪੌਪ ਦੇ ਵਿੱਚ ਕਰਨਾ, ਬਹੁਤ ਨੇ ਗਾਣੇ ਤਾਂ ਇਹ ਤੋਂ ਚੰਗੇ ਚੰਗੇ ਨੇ ਯਾਰ। ਇਹ ਕਿਹੜੇ ਪਾਸਿਓਂ ਚੰਗਾ ਗਾਣਾ? ਅੱਗੇ ਮੇਰੀ ਕਾਲੀ ਐਕਟਿਵਾ ਦਾ ਕੜਾ ਫੜ ਕੇ ਖੜ ਗਿਆ ਹੈਂਡਲ ਹੈ ਤੇ ਪੱਟੂ ਹਾਂ ਕਰਵਾ ਕੇ ਛੱਡਦਾ। ਉਹ ਬੱਚਾ ਜਿਹੜਾ ਤੇ ਡਾਂਸ ਕਰ ਰਿਹਾ, ਉਹਦਾ ਬਹੁਤ ਇੱਕ ਕੋਰਾ ਵਰਕਾ ਹੁੰਦਾ ਬੱਚੇ ਦਾ ਦਿਲ, ਕੋਰਾ ਵਰਕਾ, ਉਹ ਤੇ ਜੋ ਮਰਜ਼ੀ ਲਿਖ ਦੋ ਉਹਦੇ ਦਿਲ ਤੇ ਛਪ ਜਾਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਕਹਿੰਦੇ ਆ ਸਾਡੇ ਬੱਚੇ ਖਰਾਬ ਹੋ ਰਹੇ ਨੇ। ਖਰਾਬ ਹੋਣਾ ਹੀ ਆ ਯਾਰ, ਜਦੋਂ ਰੂਟ ਕਾਜ਼ ਹੀ ਨਹੀਂ ਸਹੀ ਹੈਗਾ, ਜਦੋਂ ਆਪਣੀ ਰੂਟਸ ਹੀ ਨਹੀਂ ਸਹੀ ਹੈਗੀਆਂ, ਆਪਣੀਆਂ ਜੜ੍ਹਾਂ ਹੀ ਨਹੀਂ ਸਹੀ ਹੈਗੀਆਂ, ਬੇਸ ਹੀ ਨਹੀਂ ਸਹੀ ਹੈਗਾ। ਮੇਰੀ ਵੀਡੀਓ ਨੂੰ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਕਮੈਂਟ ਤਾਂ ਵੀਰੇ ਖਾਸ ਕਰਕੇ ਕਰਿਓ, ਮੈਨੂੰ ਵੀ ਦੱਸਿਓ ਵੀ ਮੈਂ ਸਹੀ ਸੀ ਗਲਤ ਸੀ, ਤੇ ਸ਼ੇਅਰ ਵੀ ਕਰਿਓ ਤਾਂ ਕਿ ਜਿਹੜੇ ਇਹੋ ਜਿਹੇ ਮਾਂ-ਬਾਪ ਨੇ ਜਿਹੜੇ ਇਹੋ ਜਿਹੇ ਗਾਣੇ ਤੇ ਨੱਚਣ ਦੀ ਆਗਿਆ ਦਿੰਦੇ ਨੇ, ਠੀਕ ਆ ਕਿ ਨਹੀਂ, ਉਹਨਾਂ ਨੂੰ ਵੀ ਮਾੜਾ ਮੋਟਾ ਕੋਈ ਇੱਕ ਤਰ੍ਹਾਂ ਦਾ ਕੋਈ ਸ਼ਰਮ ਹੀ ਆਊਗੀ। ਚਲੋ ਵੀਰੇ ਇੱਕ ਸੋਚਣ ਦਾ ਵਿਸ਼ਾ, ਫਿਰ ਆਪਾਂ ਕਹਿੰਦੇ ਹਾਂ ਸਾਡੇ ਬੱਚੇ ਗਲਤ ਹੋ ਗਏ ਜੀ। ਗਲਤ ਹੋਣਾ ਹੀ ਆ ਵੀਰੇ, ਜਦੋਂ ਅਸੀਂ ਆਪ ਹੀ ਨਹੀਂ ਸਹੀ ਹੈਗੇ। ਤੁਸੀਂ ਯਾਰ ਗੁਰੂਆਂ ਪੀਰਾਂ ਬਾਰੇ ਤਾਂ ਕੀ ਦੱਸਣਾ, ਪੰਜਾਬ ਦਾ ਇਤਿਹਾਸ ਤਾਂ ਕੀ ਦੱਸਣਾ, ਕੋਈ ਇਹੋ ਜਿਹੇ ਕੋਈ ਗਾਣਾ ਤਾਂ ਕੀ ਆ ਜਿਹੜਾ ਕੋਈ ਸੱਭਿਆਚਾਰਕ ਹੋਵੇ, ਇਹ ਸੱਭਿਆਚਾਰਕ ਗਾਣਾ ਥੋੜ੍ਹੀ ਆ। ਮੈਂ ਵੀਡੀਓ ਨੂੰ ਲੰਬਾ ਨਹੀਂ ਕਰਦਾ ਹੋਇਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਦੋਸਤੋ, ਕੀ ਇਹ ਜਾਇਜ਼ ਆ? ਮੈਨੂੰ ਤਾਂ ਯਾਰ ਬੁਰਾ ਲੱਗਿਆ, ਸਿੱਧੀ ਜਿਹੀ ਗੱਲ ਆ। ਉਹ ਛੋਟੀ ਜਿਹੀ ਬੱਚੀ ਆ, ਮਾਸੂਮ ਆ, ਉਹਦਾ ਕੋਰਾ ਕਾਗਜ਼ ਦਿਲ ਆ, ਉਹ 'ਤੇ ਉਹੀ ਛਪ ਜਾਣਾ ਜੋ ਚੱਲ ਰਿਹਾ। ਉਹਨਾਂ ਨੂੰ ਤਾਂ ਇਹੀ ਗਾਣੇ ਵਧੀਆ ਲੱਗਣੇ ਨੇ। ਇਹਨਾਂ ਨੇ ਹੌਲੀ ਹੌਲੀ ਗਾਣਾ ਕਦੋਂ ਅਮਲੀ ਰੂਪ 'ਚ ਆ ਜਾਂਦਾ, ਜਿਹੜੀ ਫਿਕਸ਼ਨ ਆ ਉਹ ਕਦੋਂ ਐਗਜ਼ੈਕਟ ਬਣ ਜਾਂਦੀ ਆ, ਫਿਕਸ਼ਨ ਆ ਜਿਹੜੀ ਉਹ ਰੀਅਲ ਕਦੋਂ ਬਣ ਜਾਂਦੀ ਆ, ਪਤਾ ਨਹੀਂ ਲੱਗਦਾ ਹੈਗਾ। ਤੇ ਖਾਸ ਕਰਕੇ ਬੱਚਿਆਂ ਦੇ ਰੂਪ ਦੇ ਵਿੱਚ ਤਾਂ ਜਵਾਕ ਨੂੰ ਤੇ ਖੁਰਪੇ ਨੂੰ ਤਾਂ ਜਿੰਨਾ ਮਰਜ਼ੀ ਚੰਡ ਲਓ ਵੀਰੇ, ਠੀਕ ਆ ਨਾ? ਸੋ ਦੋਸਤੋ, ਫੇਰ ਬੇਨਤੀ ਕਰਦਾ, ਕਿਰਪਾ ਕਰਕੇ ਮੇਰੀ ਇਹ ਵੀਡੀਓ ਸ਼ੇਅਰ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੀ ਮੈਂ ਸਹੀ ਆ ਜਾਂ ਗਲਤ ਆ। ਧੰਨਵਾਦ।